ਭਾਰੀ ਮੀਂਹ ਅਤੇ ਤੇਜ਼ ਹਨੇਰੀ ਨੇ ਲੋਕਾਂ ਦਾ ਕੀਤਾ ਵੱਡਾ ਨੁਕਸਾਨ। ਤੇਜ਼ ਹਨੇਰੀ ਕਾਰਨ ਲੋਕਾਂ ਦੇ ਘਰਾਂ ਤੇ ਡਿੱਗੇ ਦਰੱਖਤ, ਜੜ੍ਹੋਂ ਉਖਾੜ ਦਿੱਤੇ ਬਿਜਲੀ ਦੇ ਖੰਭੇ ਵੀ, ਸੜਕਾਂ ਹੋਈਆਂ ਪੂਰੀ ਤਰ੍ਹਾਂ ਜਾਮ। ਬੀਤੇ ਦਿਨੀ ਟਾਂਡਾ ਦੇ ਵਿੱਚ ਜਿੱਥੇ ਹੀ ਭਾਰੀ ਬਾਰਿਸ਼ ਨੇ ਲੋਕਾਂ ਨੂੰ ਹੁਮਸ ਭਰੀ ਗਰਮੀ ਤੋਂ ਰਾਹਤ ਦਿਵਾਈ ਹੈ, ਤਾਂ ਉੱਥੇ ਹੀ ਲੋਕਾਂ ਦਾ ਵੱਡਾ ਨੁਕਸਾਨ ਵੀ ਕਰ ਦਿੱਤਾ। ਦੱਸਦੇ ਕਿ ਟਾਂਡਾ ਤੋਂ ਢੁਲਵਾਹਾ ਰੋਡ ਤੇ ਦਰਖਤ ਡਿੱਗਣ ਕਾਰਨ ਇੱਕ ਘਰ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ, ਤਾਂ ਸੜਕਾਂ ਵੀ ਪੂਰੀ ਤਰ੍ਹਾਂ ਦੇ ਨਾਲ ਜਾਮ ਹੋ ਗਈਆਂ। ਤਾਂ ਪਿੰਡ ਵਾਸੀਆਂ ਦੇ ਵੱਲੋਂ ਜਿਹੜੇ ਕਿ ਰਲ ਮਿਲ ਕੇ ਹੀ ਇਹਨਾਂ ਸੜਕਾਂ ਨੂੰ ਸਾਫ਼ ਕੀਤਾ ਜਾ ਰਿਹਾ, ਦਰਖਤ ਹਟਾਏ ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਟਰੈਕਟਰਾਂ ਦੀ ਮਦਦ ਦੇ ਨਾਲ ਦਰਖਤਾਂ ਨੂੰ ਸੜਕ ਤੋਂ ਹਟਾਇਆ ਜਾ ਰਿਹਾ ਤਾਂ ਕਿ ਆਵਾਜਾਈ ਸ਼ੁਰੂ ਹੋ ਸਕੇ। ਤਾਂ ਉੱਥੇ ਹੀ ਗਰੀਬ ਪਰਿਵਾਰ ਜਿਨ੍ਹਾਂ ਦੇ ਘਰਾਂ ਤੇ ਇਹ ਦਰਖਤ ਡਿੱਗੇ ਨੇ, ਤਾਂ ਉਹਨਾਂ ਦਾ ਵੱਡਾ ਨੁਕਸਾਨ ਹੋਇਆ। ਹਾਲਾਂਕਿ ਗਨੀਮਤ ਇਹ ਰਹੀ ਕਿ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ, ਜਿਸ ਦੇ ਚੱਲਦਿਆਂ ਪੀੜਤ ਲੋਕਾਂ ਨੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਤਾਂ ਇਹਨਾਂ ਪੀੜਤ ਲੋਕਾਂ ਦੇ ਹੱਕ ਦੇ ਵਿੱਚ ਭਾਵਾ ਦਾਸ ਦੇ ਕਨਵੀਨਰ ਸੁਰਿੰਦਰ ਜਾਜਾ ਨੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਆਵਾਜ਼ ਵੀ ਹੈ ਜਿਹੜੀ ਕਿ ਉਹ ਬੁਲੰਦ ਕੀਤੀ ਹੈ। ਤਾਂ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਇਹਨਾਂ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ਾ ਨਾ ਦਿੱਤਾ ਗਿਆ ਤਾਂ ਉਹ ਪੂਰਨ ਤੌਰ ਤੇ ਟਾਂਡਾ ਰੋਡ ਉਹਨਾਂ ਦੇ ਵੱਲੋਂ ਜਾਮ ਕੀਤਾ ਜਾਵੇਗਾ। ਤਾਂ ਫਿਰ ਸੁਣਦੇ ਹਾਂ ਇਹਨਾਂ ਪੀੜਤ ਲੋਕਾਂ ਦਾ ਅਤੇ ਉਹਨਾਂ ਦੇ ਹੱਕ ਦੇ ਵਿੱਚ ਆਏ ਭਾਵਾ ਦਾਸ ਦੇ ਕਨਵੀਨਰ ਸੁਰਿੰਦਰ ਜਾਜਾ ਦਾ ਕੀ ਕੁਝ ਕਹਿਣਾ ਹੈ।
ਜਿਹੜਾ ਨੁਕਸਾਨ ਹੋਇਆ ਜਿਹੜੇ ਸਫੈਦੇ ਵਗੈਰਾ ਟੁੱਟੇ ਆ, ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ ਜੀ, ਮਾਲੀ ਨੁਕਸਾਨ ਹੋਇਆ ਜੀ। ਦੁਕਾਨਾਂ ਦੇ ਸ਼ੈੱਡਾਂ ਸ਼ੁੱਡਾਂ ਢਹਿ ਗਈਆਂ ਜੀ।
ਕਿੰਨੇ ਸਕਿੰਟ ਦੇ ਵਿੱਚ ਇਹ ਸਾਰਾ ਹੋਇਆ?
ਇਹ ਸਿਰਫ ਇੱਕ ਦੋ ਮਿੰਟ ਦੇ ਵਿੱਚ ਵਿੱਚ।
ਹਾਂਜੀ, ਤੁਹਾਡੇ ਘਰ ਦੇ ਉੱਤੇ ਦਰਖਤ ਡਿੱਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸਾਡਾ ਨੁਕਸਾਨ ਆ।
ਕਿੰਨਾ ਕੁ
ਸਾਡੇ ਨਿੱਕੇ ਨਿੱਕੇ ਬੱਚੇ ਸੀਗੇ ਅੰਦਰ, ਅਸੀਂ ਬੜੀਆਂ ਮੁਸ਼ਕਲਾਂ ਦੇ ਨਾਲ ਅੰਦਰੋਂ ਨਿਆਣੇ ਕੱਢੇ। ਜਿਸ ਵੇਲੇ ਸਾਡਾ ਰਾਹ ਹੀ ਰੁਕ ਗਿਆ, ਅਸੀਂ ਤਾਂ ਅੰਦਰ ਸੀਗੇ, ਸਾਨੂੰ ਸਾਰਿਆਂ ਨੇ ਆਲ ਦੁਆਲੇ ਵਾਲਿਆਂ ਨੇ ਤਾਣ ਕੇ ਅੰਦਰੋਂ ਕੱਢਿਆ।
ਕੀ ਘਟਨਾ ਵਾਪਰੀ ਅੱਜ ਇਸ ਵਾਰੀ?
ਇਹ ਕੱਲ ਜੀ ਬੜੀ ਜ਼ਬਰਦਸਤ ਜਿਹੜੀ ਕੱਲ ਮੀਂਹ ਵੀ ਪਿਆ, ਹਨੇਰੀ ਵੀ ਬਹੁਤ ਜ਼ਬਰਦਸਤ ਆਈ। ਉਹਨਾਂ ਦਰਖਤ ਜਿਹੜਾ ਆ ਬਹੁਤ ਵੱਡੇ ਵੱਡੇ ਦਰਖਤ ਆ ਔਰ ਕਈ ਵਾਰੀ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਪੀਲ ਕੀਤੀ ਆ ਵੀ ਦਰਖਤ ਜਿਹੜੇ ਆ ਕਦੀ ਵੀ ਜਿਹੜਾ ਆ ਉਹ ਜਾਨੀ ਮਾਲੀ ਨੁਕਸਾਨ ਹੈ ਜਿਹੜਾ ਕਰ ਸਕਦੇ ਆ। ਮਸਲਾ ਇਹ ਗੱਲ ਆ ਵੀ ਇਹ ਸਫੈਦੇ ਵੀ ਬਹੁਤ ਦੇ, ਇਹ ਜ਼ਮੀਨਾਂ ਵੀ ਜਿਹੜੀਆਂ ਲੋੜ ਆ ਸਰਕਾਰ ਨੇ ਕੀਤੀਆਂ ਹੋਈਆਂ, ਘਰ ਬਣਾਉਣ ਲਈ ਕੀਤੀਆਂ ਹੋਈਆਂ। ਜੇ ਸਰਕਾਰ ਦਾ ਕੋਈ ਇਹੋ ਜਿਹਾ ਸੀਗਾ ਉਦੋਂ ਪ੍ਰਾਵਧਾਨ ਤੇ ਇੱਥੇ ਇਦਾਂ, ਤਾਂ ਫਿਰ ਇਹਨਾਂ ਸਰਕਾਰ ਨੇ ਜ਼ਮੀਨਾਂ ਕਦੋਂ ਅਲਾਟ ਕੀਤੀਆਂ? ਦੂਸਰੀ ਸੈਕੰਡ ਗੱਲ ਜਿਹੜੀ ਆ, ਮੈਂ ਪ੍ਰਸ਼ਾਸਨ ਨੂੰ ਜਿਹੜੇ ਅਫਸਰ ਸਾਹਿਬਾਨ ਆਏ ਹੋਏ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਘਰ ਨੂੰ, ਕਿਉਂਕਿ ਮੁਆਵਜ਼ਾ ਸਰਕਾਰਾਂ ਦੇ ਕੋਲ ਪ੍ਰਾਵਧਾਨ ਹੈ, ਮੁਆਵਜ਼ਾ ਦਿੱਤਾ ਜਾਂਦਾ ਸਰਕਾਰੀ ਆਪਦਾ ਦਾ ਵੀ, ਇਹ ਕੋਈ ਭੱਜਣ ਵਾਲੀ ਇੱਥੋਂ ਗੱਲ ਨਹੀਂ ਹੈਗੀ। ਜੇ ਅਫਸਰ ਭੱਜਦੇ ਸਾਨੂੰ ਦਿਸ ਵੀ ਰਹੀ ਆ, ਜੇ ਇਹਨਾਂ ਨੇ ਨਾ ਕੋਈ ਹੱਲ ਕੀਤਾ ਤੇ ਅਸੀਂ ਜਿਹੜਾ ਆ ਉਹ ਹਾਈਵੇ ਵੀ ਜਾਮ ਕਰਾਂਗੇ, ਜਿਹੜਾ ਵੀ ਜਿੱਥੇ ਵੀ ਸਾਨੂੰ ਸੰਘਰਸ਼ ਲੜਨਾ ਪਿਆ ਮੁਆਵਜ਼ੇ ਲਈ, ਅਸੀਂ ਉਹ ਲੜਾਂਗੇ।
ਸਰ, ਟਾਂਡਾ ਢੋਲਵਾਇਆ ਰੋਡ ਤੇ ਜਾਜੇ ਪਿੰਡ ਦੇ ਵਿੱਚ ਇੱਕ ਅ, ਦਰਖਤ ਘਰ ਦੇ ਉੱਤੇ ਨੁਕਸਾਨਿਆ ਗਿਆ, ਤੁਹਾਡਾ ਕੀ ਕਹਿਣਾ?
ਹੂੰ। ਮੇਰਾ ਇਹੀ ਕਹਿਣਾ ਹੈ ਕਿ ਜਦੋਂ ਵੀ ਕੋਈ ਦੁਕਾਨ ਬਣਾਈ ਜਾਂਦੀ ਹੈ, ਜਦੋਂ ਵੀ ਫੋਰੈਸਟ ਉੱਤੇ ਕਿਤੇ ਵੀ, ਉਹਦੀ ਐਨ ਓ ਸੀ ਲੈਣੀ ਬਣਦੀ ਹੈ ਪਹਿਲਾਂ ਵੀ। ਬਾਅਦ ਵਿੱਚ ਜਿਹੜਾ ਕੁਦਰਤੀ ਆਫਤਾਂ ਨਾਲ ਜੋ ਦਰਖਤ ਡਿੱਗਦੇ ਆ, ਉਹਨਾਂ ਦਰਖ ਦੁਕਾਨਾਂ ਦਾ ਤੇ ਲੈਂਟਰ ਵਗੈਰਾ ਦਾ ਨੁਕਸਾਨ ਕੀਤਾ ਜਾਂਦਾ ਹੈ। ਤੇ ਮਤਲਬ ਮੇਰੀ ਦੁਬਾਰਾ ਫਿਰ ਬੇਨਤੀ ਹੈ ਕਿ ਜਿਹੜਾ ਜਦੋਂ ਵੀ ਕੋਈ ਰੁੱਖ, ਆਪਣੇ ਦੁਕਾਨ ਬਣਾਉਣੀ ਹੈ ਜਾਂ ਕੋਈ ਫੋਰੈਸਟ ਸਟ੍ਰਿਪ 'ਤੇ ਵੀ ਕੋਈ ਅ, ਮਕਾਨ ਬਣਾਉਣਾ, ਉਹਦੀ ਐਨ ਓ ਸੀ ਲੈਣੀ ਬਣਦੀ ਜ਼ਰੂਰੀ ਹੈ।
ਚਲੋ, ਜਿਹੜੀ ਅਚਨਚੇਤ ਜਿਹੜੀ ਅੱਜ ਹਨੇਰੀ ਆਈ, ਉਹਦੇ ਨਾਲ ਕਾਫੀ ਨੁਕਸਾਨ ਹੋਇਆ ਜਾਜੇ ਦੇ ਵਿੱਚ। ਕਈ ਪ੍ਰਵਾਸੀ ਮਜ਼ਦੂਰਾਂ ਦੀਆਂ ਦੁਕਾਨ ਰੇਹੜੀਆਂ ਵੀ ਟੁੱਟ ਗਈਆਂ, ਕਮਾਦ ਵੀ ਕਾਫੀ ਨੁਕਸਾਨੇ ਗਏ, ਖੰਭੇ ਵੀ ਟੁੱਟੇ ਨੇ। ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਰਜਿੰਦਰ ਜੀ, ਇਹ ਚਾਰ ਪੰਜ ਕਿਲੋਮੀਟਰ ਦੇ ਵਿੱਚ ਹਨੇਰੀ ਤੂਫਾਨ ਨਹੀਂ ਤਾਂ ਚੱਕਰਵਰਤੀ ਤੂਫਾਨ ਸੀਗਾ। ਇਸ ਤਰ੍ਹਾਂ ਘੁੰਮ ਕੇ ਹਨੇਰੀ ਆਉਂਦੀ ਸੀ ਕਿ ਅ, ਥੱਲੇ ਖੜੇ ਲੋਕਾਂ ਦੀਆਂ ਕਾਰਾਂ ਦੇ ਉੱਪਰ ਡਿੱਗਣ ਦਾ ਖਦਸ਼ਾ ਸੀ, ਉਹਨਾਂ ਨੇ ਕਾਰਾਂ ਸਾਈਡ ਤੇ ਲਾ ਦਿੱਤੀਆਂ ਆ। ਮੈਨੂੰ ਲੱਗਦਾ ਕਿ ਆ ਸਾਡੀ ਉਮਰ ਤੋਂ ਵੱਧ ਉਮਰ ਦੇ ਸਫੈਦੇ ਹੋ ਗਏ ਆ, ਓਵਰੇ ਸਫੈਦੇ ਆ। ਪਰ ਹਨੇਰੀ ਚੱਲਣ ਦੇ ਨਾਲ ਆ ਜਿੱਥੇ ਗਿਆ ਦੇਖੋ, ਇੱਕ ਇਹਦੀ ਰੇਹੜੀ ਟੁੱਟ ਗਈ, ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ। ਉੱਥੇ ਖੰਭੇ ਵੀ ਟੁੱਟੇ, ਉੱਥੇ ਟਰਾਂਸਫਾਰਮ ਵੀ ਥੱਲੇ ਡਿੱਗੇ। ਇੰਨਾ ਕਿ ਜੋ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਰਕਾਰ ਨੂੰ ਚਾਹੀਦਾ ਇਹੋ ਜਿਹੇ ਜਿਹੜੇ ਓਵਰੇਜ ਦਰਖਤ ਆ, ਜਿਹੜੇ ਤੁਰੇ ਜਾਂਦਿਆਂ ਨੂੰ ਨੁਕਸਾਨ ਪਹੁੰਚਾਉਣ, ਉਹਨਾਂ ਨੂੰ ਅਹ, ਵੱਢ ਦੇਣਾ ਚਾਹੀਦਾ, ਉਹਨਾਂ ਦੀ ਥਾਂ ਤੇ ਨਵੇਂ ਪੌਦੇ ਲਾ ਦੇਣੇ ਚਾਹੀਦੇ ਆ। ਸੋ ਇਹ ਜਿਹੜਾ ਤੂਫਾਨ ਆਇਆ, ਇਹ ਤੂਫਾਨ ਦੇ ਵਿੱਚ ਤੇ ਕਾਫੀ ਨੁਕਸਾਨ ਹੋਇਆ ਆ। ਜਿਹੜਾ ਅਹ, ਗੰਨਾ, ਮੈਂ ਕਹਿੰਦਾ ਛੋਟਾ ਛੋਟਾ ਗੰਨਾ ਹਨੇਰੀ ਨੇ ਲੰਮਾ ਪਾ ਦਿੱਤਾ।
ਆ ਕਾਫੀ ਟਾਈਮ ਤੋਂ ਸੁੱਕਾ ਪਿਆ ਦਰਖਤ, ਇਹ ਵੀ ਨਹੀਂ।
ਤੇ ਆਹ ਸੁੱਕਾ ਪਿਆ ਦਰਖਤ ਦੇਖੋ, ਇਹ ਵੀ ਨਹੀਂ ਵੱਢਿਆ। ਤੋਂ ਕਹਿਣ ਤੋਂ ਭਾਵ ਇਹ ਹੈਗਾ ਕਿ ਫਸਲਾਂ ਤੇ ਤਬਾਹ ਹੋਈਆਂ ਹੋਈਆਂ, ਕੰਧਾਂ ਡਿੱਗ ਪਈਆਂ, ਟੀਨਾਂ ਜਿਹੜੀਆਂ ਉੱਡ ਗਈਆਂ, ਸ਼ੈੱਡਾਂ ਜਿਹੜੀਆਂ ਉਹ ਸਾਰੇ ਹਵਾ ਦੇ ਵਿੱਚ ਉੱਡਦੀਆਂ ਦਿਖਾਈ ਦਿੱਤੀਆਂ।
Chardikla Time TV ਲਈ ਟਾਂਡਾ ਉੜਮੁੜ ਤੋਂ ਪੱਤਰਕਾਰ ਅਰਜੁਨ ਜੈਨ ਦੀ ਖਾਸ ਰਿਪੋਰਟ।